ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕਿਰਤੋਵਾਲ ਆ ਗਿਆ ਸੱਜਣੋ, ਛੋਟੀ ਕਿਰਤੋਵਾਲ ਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ, ਤੇ ਨੇੜੇ ਵੱਡੇ ਸਭਰਾ ਆ ਜਾਂਦੇ ਆ ਤੇ ਨੇੜੇ ਹਰੀਕਾ ਪੱਤਨ ਵੀ ਰਹਿ ਜਾਂਦਾ। ਘਰੇਲੂ ਪਰਿਵਾਰ ਦੇ ਕੋਲੇ ਇਹ ਇੱਕ ਮੱਝ ਵਿਕਰੀ ਵਾਲੀ ਆ, ਬਾਈ ਹਰਾਂ ਦੇ ਘਰ ਦੀ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ, ਨੀਲੀ ਦੀ ਆ ਗਈ ਆ। ਬਾਕੀ ਕਿਹੜਾ ਸੂਆ ਕਰਮਾਂ ਵਾਲੀ ਇਹ ਮੈਂਹ ਸੂੰਦੀ ਆ, ਕਿੰਨਾ ਦੁੱਧ ਕਿੰਨਾ ਟਾਈਮ ਇਹਦੇ ਸੂਣ ਚ ਪਿਆ, ਉਹ ਮਾਲਕਾਂ ਨਾਲ ਗੱਲਬਾਤ ਕਰ ਲਾਂਗੇ। ਜਿਹੜੇ ਭਰਾ ਦੇ ਪਸੰਦ ਆ ਗਈ ਉਹ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਚੈੱਕ ਤੁਹਾਨੂੰ ਮੈਂ ਸਾਰੀਆਂ ਚੀਜ਼ਾਂ ਇਹਦੀਆਂ ਜਿਹੜੀਆਂ ਉਹ ਓਕੇ ਰਿਪੋਰਟ ਵਿਖਾ ਦੇਣੀਆਂ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ?
ਹਾਂਜੀ।
ਆਪਣਾ ਨਾਂ ਤੇ ਐਡਰੈਸ ਦੇਈਏ ਭੈਣਾਂ ਭਰਾਵਾਂ ਨੂੰ।
ਅਜਮੇਰ ਸਿੰਘ ਸਨ ਆਫ ਜੋਗਿੰਦਰ ਸਿੰਘ, ਪਿੰਡ ਕਿਰਤੋਵਾਲ ਖੁਰਦ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ, ਠੀਕ ਆ, ਤੇ ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਸੱਤ ਬਿਆਸੀ ਇਕਤਾਲੀ ਛੇ ਚੁਤਾਲੀ।
ਹਾਂਜੀ, ਇੱਕ ਵਾਰੀ ਹੋਰ ਰਿਪੀਟ ਕਰ ਦਈਏ।
ਹਾਂਜੀ, ਚੁਰਾਨਵੇਂ ਸੱਤ ਬਿਆਸੀ ਇਕਤਾਲੀ ਛੇ ਚੁਤਾਲੀ।
ਹਾਂਜੀ, ਇਹਦੇ ਤੇ ਕਰੇ ਸੰਪਰਕ ਕੋਈ ਵੀ ਸੱਜਣ ਜਿਹੜਾ ਮੈਂਹ ਖਰੀਦਣੀ ਚਾਹੁੰਦਾ।
ਹਾਂ, ਤੇ ਹਾਂਜੀ, ਘਰ ਦੀ ਆ ਜੀ, ਤੀਜੇ ਸੂਏ ਨੇ ਸੂਣਾ ਜੀ।
ਤੇ ਇਹ ਆਪਣੇ ਘਰ ਦੀ ਆ ਨਾ ਜੀ? ਠੀਕ ਆ। ਦਿਨ ਕਿੰਨੇ ਪਏ ਆ ਜੀ?
ਹਾਂਜੀ, ਦੇਣਾ ਦੇ ਹਫਤਾ ਹੈਗਾ ਜੀ।
ਇੱਕ ਹਫ਼ਤੇ ਦੀ ਰੇਂਜ ਚ ਦਿਨ ਲੈ ਜੂਗੀ।
ਹਾਂਜੀ,
ਤੇ ਦੂਜੇ ਸੂਏ ਆਪਾਂ ਕਿੰਨਾ ਕੁ ਦੁੱਧ ਚੋਂਦੇ ਰਹੇ ਆ?
ਇਹ ਅਸੀਂ ਪੰਦਰਾਂ ਤੋਂ ਸੋਲਾਂ ਲੀਟਰ ਚੋਇਆ ਜੀ।
ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਆਪਾਂ ਆਪਣੀ ਸੇਵਾ ਤੇ ਚੋਂਦੇ ਰਹੇ ਆ।
ਹਾਂਜੀ
ਮਾਲ ਖੁੱਲਾ ਰੱਖਿਆ ਹੋਇਆ, ਆਪਾਂ ਬਾਹਰ ਕੱਲੀ ਦੀ ਵੀਡੀਓ ਬਣਾ ਰਹੇ ਆ ਹਨਾ, ਲਾਈਟ ਹੈ ਨਹੀਂ ਸੀ ਆ ਕਿੱਲਿਆਂ ਤੇ, ਤੁਸੀਂ ਅੰਦਾਜ਼ਾ ਲਾ ਲਿਆ ਜੋ ਵੀ ਵੀਰ ਹਰਾਂ ਕੋਲੇ ਖੁੱਲੇ ਪਸ਼ੂ ਰੱਖੇ ਹੋਏ ਆ।
ਹਾਂਜੀ, ਮਾਲ ਖੁੱਲਾ, ਅੰਦਰ ਲਾਈਟ ਨਹੀਂ ਹੈਗੀ ਅੱਜ। ਹਾਂਜੀ,
ਤੇ ਬਾਕੀ ਭਾਰ ਪਿੱਛੇ ਲੋਂ ਬੇਫਿਕਰੀ ਆ ਨਾ,
ਨਹੀਂ ਕੋਈ ਕੋਈ ਵੀ ਨੁਸਖ ਹੋਵੇ ਗਰੰਟੀ ਆਪਣੀ ਜੀ।
ਗਰੰਟੀ ਫੁੱਲ ਆ।
ਹਾਂਜੀ, ਫੁੱਲ ਗਰੰਟੀ।
ਠੀਕ ਹੈ, ਇਹਨੂੰ ਤੋਰ ਕਰਾਈਏ ਚੈੱਕ ਇਹਦੀ, ਉਧਰ ਨੂੰ ਲੈ ਚੱਲਿਓ ਮਾੜੀ ਜੀ।
ਠੀਕ ਹੈ ਜੀ।
ਸੱਜਣੋ, ਤੀਜਾ ਸੂਆ ਇਸ ਮੈਂਹ ਨੇ ਸੂਣਾ, ਦਿਨ ਹਜੇ ਮੰਨ ਲਓ ਵੀ ਇਹਦਾ ਇੱਕ ਹਫ਼ਤੇ ਤੋਂ ਦਸ ਦਿਨ ਲੈ ਜੂਗੀ। ਲੇਵਾ ਭਾਂਡਾ ਬਹੁਤ ਸੋਹਣਾ ਹੁਣ ਵੀ ਤਿਆਰ ਕੀਤਾ, ਥਣ ਦਾ ਸਾਈਜ਼ ਬਹੁਤ ਸੋਹਣਾ। ਥੋੜੀ ਮੇਰੇ ਤੋਂ ਡਰੀ ਆ, ਬਾਕੀ ਓਕੇ ਰਿਪੋਰਟ ਮੈਂ ਆ। ਆਹ ਦੇਖੋ ਥਣ ਦਾ ਸਾਈਜ਼ ਸੂਜ ਕਿੱਡਾ ਸੋਹਣਾ, ਦਸਾਂ ਦਿਨਾਂ ਨੂੰ ਬਹੁਤ ਸੋਹਣਾ ਲੇਵਾ ਮੈਂਹ ਇਹ ਤਿਆਰ ਕਰ ਜੂਗੀ। ਲੈ ਆਓ, ਦੇਖੋ ਹੈ ਨਾ ਕੋਈ ਗੱਲਬਾਤ। ਘਰੇਲੂ ਪਰਿਵਾਰ ਕੋਲੇ ਘਰ ਦੀ ਮੈਂਹ ਆ ਸੱਜਣੋ। ਥੋੜਾ ਪਸ਼ੂ ਨੂੰ ਐ ਹੁੰਦਾ ਮੈਨੂੰ ਕੱਲੇ ਨੂੰ ਕਿੱਧਰ ਕੱਢ ਲਿਆਏ ਆ, ਤੇ ਵੀ ਬਾਕੀ ਮਈਆਂ ਅੰਦਰ ਖੜੀਆਂ ਹਨਾ, ਤੇ ਤਾਂ ਕਰਕੇ ਕਰਦੀ।
ਹਾਂ,
ਬੰਨ ਦਿਓ ਉੱਥੇ ਹੀ ਬੰਨ ਦਿਓ ਇਹਨੂੰ, ਕੋਈ ਗੱਲ ਨਹੀਂ।
ਠੀਕ ਹੈ ਜੀ।
ਨਹੀਂ ਇੱਥੇ ਕਿੱਲੇ ਆਪਣੇ ਇਸੇ ਕੱਦ ਕਾਠ ਦਾ ਅੰਦਾਜ਼ਾ ਲਾ ਲਓ, ਵੇਲ ਦਾ ਅੰਦਾਜ਼ਾ ਲਾ ਲਓ, ਤੇ ਬਾਕੀ ਆਪਾਂ ਤੁਹਾਨੂੰ ਨੇੜਿਓਂ ਕਰਾ ਦਈਏ ਪੂਰੀ ਤਸੱਲੀ ਇਹਦੀ। ਤੇ ਬਾਕੀ ਫਿਰ ਆਪਾਂ ਇਹ ਵੀਰ ਹਰਾਂ ਤੋਂ ਇਹਦਾ ਰੇਟ ਜਿਹੜਾ ਵੀ ਹੋਇਆ ਉਹ ਕਨਫਰਮ ਕਰ ਲਈਏ। ਹੋਈ ਪੁੱਤ ਨੂੰ ਇਹ ਆਹ ਦੇਖੋ ਥਣ ਦਾ ਸਾਈਜ਼ ਸੂਜ ਬਹੁਤ ਸੋਹਣਾ। ਥੋੜੀ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਕੈਮਰੇ ਤੋਂ ਡਰਦੀ, ਬਾਕੀ ਕੋਈ ਕਰਮ ਵਾਲੀ ਨੂੰ ਪਰਵਾਹ ਨਹੀਂ।
ਵੀਰ ਜੀ, ਇਹਦਾ ਆਪਾਂ ਕੀ ਰੇਟ ਰੱਖਾਂਗੇ?
ਆਪਾਂ ਇੱਕ ਲੱਖ ਦਸ ਹਜ਼ਾਰ ਮੰਗਦੇ ਹਾਂ ਜੀ।
ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਆਪਣੀ ਡਿਮਾਂਡ ਆ, ਦੇ ਕਿੰਨੇ ਦੀ ਦੇਵਾਂਗੇ?
ਹਾਂਜੀ। ਮਾਨ ਤਾਨ ਕਰ ਦਾਂਗੇ।
ਵੀ ਜਿਹੜਾ ਸੱਜਣ ਖਰੀਦਣੀ ਚਾਹਵੇ ਆਪਣੇ ਨਾਲ ਫੋਨ ਤੇ ਸੰਪਰਕ ਕਰ ਲੇ ਤੇ ਆਏ ਭੈਣ ਭਰਾ ਦਾ ਮਾਨ ਤਾਨ ਕਰ ਦਿਆਂਗੇ, ਹਨਾ?
ਹਾਂਜੀ। ਹਾਂਜੀ।
ਠੀਕ ਆ, ਧੰਨਵਾਦ। ਲੈ ਵੀ ਸੱਜਣੋ, ਇਹ ਆ ਚੈੱਕ ਕਰੋ ਥਣ ਦਾ ਸਾਈਜ਼ ਦੇਖੋ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਦੀ ਡਿਮਾਂਡ ਆ। ਬਾਕੀ ਤੁਹਾਡਾ ਸੌਦਾ ਕਿੱਥੇ ਹੋ ਜੇ ਉਹ ਤੁਹਾਡੇ ਤੇ ਆ। ਸੋਹਣੀ ਆ, ਓਕੇ ਰਿਪੋਰਟ ਆ, ਭਾਅ ਵੀ ਕੋਈ ਬਾਹਲਾ ਨਜਾਇਜ਼ ਨਹੀਂ, ਜਾਇਜ਼ ਕੀਤਾ ਵੀਰ ਹਰਾਂ ਨੇ। ਤੁਸੀਂ ਵੀਡੀਓ ਐਂਡ ਤੱਕ ਵੇਖ ਲਈ, ਤੁਹਾਡਾ ਧੰਨਵਾਦ। ਜਿਉਂਦੇ ਵਸਦੇ ਰਹੋ।